ਸਤਿ ਸ੍ਰੀ ਅਕਾਲ ਜੀ, ਰਾਮ ਰਾਮ ਜੀ ਸਾਰੇ ਭਰਾਵਾਂ ਨੂੰ। ਅੱਜ ਚੱਕ ਮਾਧੋ ਸਿੰਘ ਅਖਾੜਾ ਪੰਗੋਲੀ ਚੌਂਕ, ਮਿੰਦਾ ਭਲਵਾਨ ਜੀ ਪਠਾਨਕੋਟੀਆ ਭਰਾ ਸਾਡਾ ਅੱਜ ਪਹੁੰਚਿਆ ਆ ਆਪਣਾ ਹੜ੍ਹ ਪੀੜਤਾਂ ਦੀ ਮਦਦ ਲਈ ਤੇ ਬਾਬਾ ਕਾਬਲ ਸਿੰਘ ਅਜਾਦ ਕਬੱਡੀ ਕਲੱਬ ਸਾਂਝੇ ਭਰਾ ਨੇ ਅੱਜ ਜਿਹੜੀ ਹੜ੍ਹ ਪੀੜਤਾਂ ਦੀ ਮਦਦ ਕੀਤੀ ਆ। ਜਿਵੇਂ ਦਿਹਾੜੀਦਾਰ ਆ, ਜਿਨ੍ਹਾਂ ਦੀਆਂ ਦਿਹਾੜੀਆਂ ਟੁੱਟੀਆਂ ਨੇ, ਨਹੀਂ ਜਾਂਦੇ, ਉਹਨਾਂ ਲਈ ਵੀ ਸੌਦਾ ਪੱਤਾ, ਘਰ ਦਾ ਸਮਾਨ, ਰਾਸ਼ਨ ਜਿਹੜਾ ਜ਼ਰੂਰੀ ਆ, ਉਹ ਪਹੁੰਚਾਇਆ ਮੁਹੱਈਆ ਕੀਤਾ ਗਿਆ ਆ। ਅੱਜ ਛੰਨੀਆਂ ਪਿੰਡ 'ਚ, ਫਿਰ ਆਪਣਾ ਜਾਵਾਂਗੇ ਮਾਨੇਪੁਰ ਪਿੰਡ, ਜਿਵੇਂ ਦੋਸਤਪੁਰ ਆ, ਫਿਰ ਬਾਰਡਰ ਏਰੀਆ ਕਰਾਂਗੇ, ਜਿਨ੍ਹਾਂ ਤੱਕ ਸਮਾਨ ਪਹੁੰਚਾਇਆ ਨਹੀਂ ਗਿਆ ਹੁਣ ਤੱਕ। ਤੇ ਇਸ ਲਈ ਆਪਾਂ ਬਾਹਰ ਵੀ ਆਪਣੇ ਸਾਰੇ ਭਰਾਵਾਂ ਨੂੰ ਤੇ ਜਿਹੜੇ ਵੀਰ ਆਪਣੇ ਮਦਦ ਕਰਨਾ ਚਾਹੁੰਦੇ ਨੇ, ਇਹਨਾਂ ਹੜ੍ਹ ਪੀੜਤਾਂ ਦੀ ਮਦਦ ਕਰੋ। ਅੱਜ ਤੋਂ ਘੱਟੋ ਘੱਟ ਵੀ ਤੇ 20 ਦਿਨਾਂ ਬਾਅਦ ਉਹਨਾਂ ਨੂੰ, ਬੱਚਿਆਂ ਨੂੰ ਕੱਪੜਿਆਂ ਦੀ ਜ਼ਰੂਰਤ ਆ ਤੇ ਬੂਟਾਂ ਦੀ ਜ਼ਰੂਰਤ ਆ, ਕੰਬਲਾਂ ਦੀ ਲੋੜ ਆ, ਮਤਲਬ ਕਿ ਬਿਮਾਰੀ ਫੈਲਣ ਦਾ ਵੀ ਖਤਰਾ ਹੈਗਾ ਆ। ਚਲੋ ਅਰਦਾਸ ਕਰਦੇ ਆ ਵਾਹਿਗੁਰੂ ਅੱਗੇ ਕਿ ਇਹੋ ਜਿਹੀ ਨੌਬਤ ਨਾ ਆਏ ਤੇ ਵੱਧ ਤੋਂ ਵੱਧ ਭਰਾ ਆਪਣੇ ਮਦਦ ਕਰੋ। ਅੱਜ ਮਿੰਦਾ ਭਲਵਾਨ ਜੀ, ਪੂਰੇ ਭਲਵਾਨਾਂ ਨੇ ਆਪਣਾ ਸਲਾਹ ਕੀਤੀ ਤੇ ਭਰਾ ਮਦਦ ਲਈ ਇੱਥੇ ਗੁਰਦਾਸਪੁਰ ਜ਼ਿਲ੍ਹੇ 'ਚ ਪਹੁੰਚੇ ਨੇ ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਆ ਕਿ ਇਹੋ ਜਿਹਾ ਸਮਾਂ ਕਦੇ ਵੀ ਕਿਸੇ ਤੇ ਨਾ ਆਏ ਤੇ ਅਸੀਂ ਵੱਧ ਤੋਂ ਵੱਧ ਭਰਾ ਆਪਣੇ ਸਾਰੇ ਮਦਦ ਕਰਨ ਯੋਗ ਨੇ ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਆ ਕਿ ਸਾਰੇ ਭਰਾ ਆਪਣੇ ਰਲ ਮਿਲ ਕੇ ਇਹਨਾਂ ਹੜ੍ਹ ਪੀੜਤਾਂ ਦੀ ਮਦਦ ਕਰੀਏ।